ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਇਸ ਨੂੰ ਤਹਿਸੀਲ ਫਿਰੋਜ਼ਪੁਰ ਪੈਂਦੀ ਆ ਤੇ ਜ਼ਿਲ੍ਹਾ ਵੀ ਫਿਰੋਜ਼ਪੁਰ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਘਰੇਲੂ ਪਰਿਵਾਰ ਦੇ ਘਰ ਤੋਂ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਘਰ ਦੀ ਬਾਈ ਦੀ ਝੋਟੀ ਆ ਗਈ। ਵੀਡੀਓ ਨੂੰ ਐਂਡ ਤੱਕ ਦੇਖਿਓ, ਨੰਬਰ ਸਕਰੀਨ ਤੇ ਚੱਲੂਗਾ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਝੋਟੀ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦਈਏ ਬਾਈ ਜੀ।
ਦਿਲਬਾਗ ਸਿੰਘ।
ਜਿਹੜੀ ਬਾਈ ਝੋਟੀ ਵਿਕਾਊ ਕੀਤੀ, ਕਿਹੜਾ ਸੂਆ ਸੂੰਦੀ ਹੈ ਜੀ ਇਹ?
ਇਹ ਦੂਜੇ ਸੂਏ ਜੀ।
ਠੀਕ ਹੈ ਜੀ।
ਐਮ ਉਨੱਤੀ ਦੀ ਝੋਟੀ ਹੈ।
ਠੀਕ ਹੈ ਜੀ।
ਹਾਂਜੀ, ਆਪਣੀ ਘਰ ਦੀ ਝੋਟੀ ਆ, ਪੰਜਵੀਂ ਪੀੜ੍ਹੀ ਹੋ ਗਈ ਦੀ ਘਰੇ।
ਠੀਕ ਹੈ ਜੀ।
ਹਾਂਜੀ ਹਾਂਜੀ, ਘਰ ਘਰ ਦਾ ਰਵਾ ਤੁਰਿਆ ਆਉਂਦਾ।
ਪ੍ਰੋਪਰ ਆਪਣਾ ਘਰ ਦਾ ਹੀ ਰਿਵਾਜ ਨਹੀਂ ਕਿ ਤੁਰਿਆ ਆਉਂਦਾ। ਠੀਕ ਹੈ ਜੀ। ਦਿਨ ਕਿੰਨੇ ਲੈ ਜੂ ਬਾਈ ਇਹ?
ਦਿਨ ਇਹਦੇ ਅਜੇ ਦਸ ਕੁ ਰਹਿੰਦੇ, ਅੱਠ ਦਸ ਦਿਨ, ਕੋਈ ਭਾਵੇਂ ਦੋ ਲਏ ਚਾਰ ਲਏ, ਉਹ ਤਾਂ ਇਹਦੀ ਮਰਜ਼ੀ।
ਉਹ ਵਾਲੇ ਦੇ ਜਾਣ ਆਉਣ ਦੇ ਪਸ਼ੂ ਦਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਜਾਨ
ਠੀਕ ਹੈ ਜੀ। ਦੁੱਧ ਰਿਕਾਰਡ ਕੀ ਪਹਿਲੇ ਸੂਏ ਦਾ ਬਾਈ ਇਹਦਾ?
ਤੇਰਾਂ ਕਿਲੋ ਦੁੱਧ ਬਾਬੇ।
ਠੀਕ ਹੈ ਜੀ।
ਹਾਂਜੀ,
ਕੱਢ ਲਈ ਬਾਹਰ ਮਾੜੀ। ਲਓ ਵੀ ਦੋਸਤੋ, ਬਾਈ ਦੇ ਘਰ ਦਾ ਹੀ ਰਵਾ, ਬਾਈ ਦਾ ਪੰਜਵੀਂ ਪੀੜ੍ਹੀ ਹੋ ਗਈ ਸਾਡੇ ਕੋਲ ਝੋਟੀ ਦੀ। ਪਹਿਲੇ ਸੂਏ ਦੁੱਧ ਤੇਰਾਂ ਕਿਲੋ ਨੇ।
ਛੇਵਾਂ ਇਹਦਾ ਕੱਟਾ ਸੀਗਾ।
ਠੀਕ ਹੈ ਜੀ। ਪਿਛਲੀ ਵਾਰ ਇਹਦਾ ਕੱਟਾ ਸੀਗਾ। ਕੱਦ ਕਾਠ ਚੰਗਾ ਵਾ, ਬਰੀਡ ਬਰੂਡ ਬਹੁਤ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਸੋਹਣੀ ਆ, ਕੁੰਡਾ ਸਿੰਗ ਆ ਤੁਸੀਂ ਦੇਖ ਸਕਦੇ ਹੋ, ਥਾਣਾ ਵਾਨਾ ਬਹੁਤ ਸੋਹਣਾ ਵਾ। ਐਚ ਵੜਰਾ ਥਵਾਨਾ ਤਿਆਰ ਕਰਦੀ ਆਉਂਦੀ ਆ, ਹਜੇ ਅੱਠ ਤੋਂ ਦਸ ਦਿਨ ਲੈਂਦੀ ਆਗੀ। ਲਿਆ ਬਾਈ ਮੋੜ ਲਿਆ। ਵਜਨ ਵਜਨ ਬਹੁਤ ਹੈਗਾ, ਫੇਸ ਕੁਆਲਿਟੀ ਸੋਹਣੀ ਤੁਸੀਂ ਦੇਖ। ਦੂਜਾ ਸੂਆ ਸੂੰਦੀ ਝੋਟੀ, ਪਹਿਲੇ ਸੂਏ ਦਾ ਰਿਕਾਰਡ ਇਹਦਾ ਤੇਰਾਂ ਕਿਲੋ ਦਾ ਬਾਈ ਜਾਂਦੇ ਆ। ਘਰੇਲੂ ਪਰਿਵਾਰ ਕੋਲ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਹਵਾਨਾ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ। ਹਜੇ ਤਾਂ ਵਾਲਟਲਾਂ ਬਹੁਤ ਪਈਆਂ ਵਾ, ਇਹ ਸਾਰੀਆਂ ਵਾਲਟਲਾਂ ਕੱਢ ਕੇ ਇਹਨੇ ਫੇਰ ਸੂਣਾ ਵਾ। ਬਾਈ ਪੂਛ ਫੜ ਲਈ ਮਾੜੀ ਜੀ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆਗੇ। ਚਾਰੇ ਥਾਣਾ ਫੁੱਲ ਗੈਪ 'ਚ ਲੱਗੇ ਹੋਏ ਆਗੇ, ਤੇ ਦੇਖ ਸਕਦੇ ਹੋਗੇ ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਹੈਗੀ। ਅੱਠਾਂ ਦਸਾਂ ਦਿਨਾਂ ਤੱਕ ਜਦੋਂ ਜਮਾਂ ਸੀਲ ਐਚ ਐਫ ਵਹਿੜਾਂ ਵਰਗੀ।
ਉਧਰ ਸੀ ਠੰਡੀ ਹਾਂ
ਨਹੀਂ ਮੱਝ ਕੋਈ ਲੇਵ ਹੱਥ ਲਵਾਉਣ ਨਹੀਂ ਦਿੰਦੀ ਕਿ ਬਾਈ ਨੇ ਉਹ ਹੱਥ ਫੜ ਲਏ ਆ, ਥੋੜਾ ਮੇਰਾ ਉਪਰਾ ਕਰੀ ਜਾਂਦੀ ਆ ਵੀ ਬਾਹਰੋਂ ਬੰਦਾ ਕਰਕੇ, ਨਹੀਂ ਜਮਾਂ ਠੰਡੀ ਸੀਲ ਆ ਗਈ।
ਕਰਦੀ। ਇਹ ਤਾਂ ਇਹਦਾ ਹਿਲਦੀ ਨਹੀਂ ਜਮਾਂ ਹੀ, ਦੋਵੇਂ ਬੰਨੇ ਭਾਵੇਂ ਬਹਿ ਕੇ ਚੋਲੀ ਇਹਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਦੋਸਤੋ, ਬਾਈਆਂ ਦਾ ਬੜਾ ਦੋਨੇ ਬੰਨੀ ਬਹਿ ਕੇ ਚੋਲੋ, ਭੋਰਾ ਵੀ ਪੈਰ ਨਹੀਂ ਚੱਕਦੀ ਇਹ। ਥਣਾ ਸਾਈਜ਼ ਦਾ ਥਣਾ ਸਾਈਜ਼ ਬਹੁਤ ਸੋਹਣਾ ਵਾ। ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਵਜਨ ਨੂੰ ਚੰਗਾ ਵਾ, ਫੇਸ ਕੁਆਲਿਟੀ ਚੰਗੀ ਆ। ਮੁੱਲ ਬਾਈ ਇਹਦਾ ਜੀ?
ਇੱਕ ਲੱਖ ਪੱਚੀ ਹਜ਼ਾਰ।
ਦੋਸਤੋ, ਬਾਈ ਇੱਕ ਲੱਖ ਪੱਚੀ ਹਜ਼ਾਰ ਮੁੱਲ ਕਰਦੇ ਆ, ਵਿੱਚੋਂ ਵਿੱਚੋਂ ਕੋ ਮਾਣ ਤਾਂ ਜ਼ਰੂਰ ਹੋ ਜਾਂਦਾ ਹੁੰਦਾ ਵਾ।
ਮਾਨ ਤਾਨ ਕਰ ਦਿਆਂਗੇ।
ਮੈਂ ਹਰੇਕ ਵੀਡੀਓ 'ਚ ਕਹਿੰਦਾ ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਜੇ ਕੋਈ ਸੂਆ ਸੂਆ ਦੋ ਟਾਂ ਚੋ ਕੇ ਲੈ ਲਓ ਆਪਦਾ, ਜੇ ਗੱਭਣਾ ਚੇਪਾ ਕੱਢ ਕੇ ਲੈ ਜਾਓ। ਇੱਕ ਪੱਚੀ ਬਾਈ ਇਹਦਾ ਮੁੱਲ ਕਰਦਾ ਵਾ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ ਗੀ। ਤੁਸੀਂ ਬਾਈ ਨਾਲ ਫੋਨ ਕਰ ਲਿਓ, ਰੇਟ ਕਦੇ ਫਿਕਸ ਨਹੀਂ ਹੁੰਦਾਗਾ, ਫੋਨ ਕੀਤੇ ਤੋਂ ਹੀ ਵੱਧ ਘੱਟ ਹੋ ਜਾਂਦੀ ਹੁੰਦੀ ਹੈਗੀ। ਘਰੇਲੂ ਪਰਿਵਾਰ ਕੋਲ ਆ, ਕੋਈ ਵਪਾਰ ਦਾ ਕੰਮ ਨਹੀਂ, ਆਪਾਂ ਜੇ ਕਿਤੇ ਵਪਾਰੀ ਲਿਆਇਆ ਹੋਊਗਾ। ਬਾਈ ਇਹਨਾਂ ਰਵੇ ਦੀ ਆ ਘਰ ਦੀ। ਬਾਕੀ ਜਿਹਦੇ ਪਸੰਦ ਆਊਗੀ ਨੰਬਰ ਸਕਰੀਨ ਤੇ ਚੱਲਣਾ ਵਾ, ਗੱਲਬਾਤ ਤੁਸੀਂ ਕਰਨੀ ਆ। ਧੰਨਵਾਦ ਜੀ।